Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਚੋਣ ਕਮਿਸ਼ਨ ਨੇ ਗੁਰਦਾਸਪੁਰ ਦੇ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਹਰਿਆਣਾ ਸਰਕਾਰ ਨੂੰ ਕੁਰੂਕਸ਼ੇਤਰ ਜੇਲ੍ਹ ਵਿੱਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਤੇ ਚੰਗੀ ਤਰ੍ਹਾਂ ਨਿਗਰਾਨੀ ਰੱਖਣ ਦੀ ਹਦਾਇਤ ਦਿੱਤੀ ਹੈ ਤੇ ਨਾਲ ਹੀ ਡੇਰਾ ਬਾਬਾ ਨਾਨਕ ਦੇ ਡੀਐਸਪੀ ਜਸਬੀਰ ਸਿੰਘ ਨੂੰ ਵੀ ਤੁਰੰਤ ਪ੍ਰਭਾਵ ਨਾਲ ਬਦਲ ਕੇ ਉਸ ਦੀ ਜਗ੍ਹਾ ਕੋਈ ਯੋਗ ਡੀਐਸਪੀ ਲਗਾਉਣ ਦੇ ਨਿਰਦੇਸ਼ ਐਸਐਸਪੀ ਬਟਾਲਾ ਨੂੰ ਜਾਰੀ ਕੀਤੇ ਹਨ। ਮੈਂਬਰ ਪਾਰਲੀਮੈਂਟ ਨੇ ਚੋਣ ਕਮਿਸ਼ਨ ਦੀ ਇਸ ਕਾਰਵਾਈ ਦੀ ਸ਼ਲਾਘਾ ਕੀਤੀ ਹੈ ਅਤੇ ਨਾਲ ਹੀ ਐਲਾਨ ਕੀਤਾ ਹੈ ਕਿ ਉਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਖਿਲਾਫ ਵੀ ਇਲੈਕਸ਼ਨ ਤੋਂ ਬਾਅਦ ਹਾਈ ਕੋਰਟ ਜਾਣਗੇ ਅਤੇ ਸਬੂਤ ਪੇਸ਼ ਕਰਕੇ ਡਿਪਟੀ ਕਮਿਸ਼ਨਰ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕਰਨਗੇ। ਡੇਰਾ ਬਾਬਾ ਨਾਨਕ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਦੇਖੋ, ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਤੁਰੰਤ ਐਕਸ਼ਨ ਕੀਤਾ, ਪਰ ਇੱਕ ਚੀਜ਼ ਤੇ ਮੈਂ ਹੋਰ ਵੀ ਓਬਜੈਕਸ਼ਨ ਵੀ ਕਰਦਾ ਕਿ ਇਸੇ ਹੀ ਡੀਸੀ ਗੁਰਦਾਸਪੁਰ ਨੇ ਲਿਖ ਕੇ ਭੇਜਿਆ ਕਿ ਉੱਥੇ ਕੋਈ ਇਹੋ ਜਿਹੀਆਂ ਸ਼ਿਕਾਇਤਾਂ ਨਹੀਂ। ਇਲੈਕਸ਼ਨ ਕਮਿਸ਼ਨ ਨੇ ਆਪਣੀ ਇਨਕੁਆਇਰੀ ਦੀ ਰਿਪੋਰਟ ਦਿੱਤੀ, ਉਹਦੇ 'ਚ ਉਹਨਾਂ ਨੇ ਡੀਐਸਪੀ ਦੀ ਟ੍ਰਾਂਸਫਰ ਕੀਤੀ। ਇਸੇ ਤਰ੍ਹਾਂ ਹੀ ਟਾਈਮ ਆਉਣ ਤੇ ਡਿਪਟੀ ਕਮਿਸ਼ਨਰ ਦੀਆਂ ਜਿਹੜੀ ਇਹਨੇ ਮੇਰੇ ਬਿਨ ਪੁੱਛਿਓ, ਕਿਉਂਕਿ ਕੰਪਲੇਨੈਂਟ ਸੁਖਜਿੰਦਰ ਸਿੰਘ ਰੰਧਾਵਾ ਸੀ, ਮੈਂ ਮੈਂਬਰ ਪਾਰਲੀਮੈਂਟ ਵੀ ਹਾਂ, ਚਲੋ ਮੈਂਬਰ ਪਾਰਲੀਮੈਂਟ ਛੱਡੋ ਕਿਉਂਕਿ ਇਹਨੂੰ ਰਿਸਪੈਕਟ ਹੈ ਨਹੀਂ ਇਸ ਡੀਸੀ ਨੂੰ। ਮੈਂ ਇੱਕ ਆਰਡੀਨਰੀ ਸਿਟੀਜ਼ਨ ਦੇ ਤੌਰ ਤੇ ਵੀ ਜੇ ਦੇਣਾ ਤੇ ਇਸ ਡੀਸੀ ਦਾ ਕੰਮ ਸੀ ਕਿ ਕੰਪਲੇਨੈਂਟ ਨੂੰ ਬੁਲਾ ਕੇ, ਚਲੋ ਇਹ ਬਹੁਤ ਵੱਡਾ ਅੰਗਰੇਜ਼ਾਂ ਦਾ ਡੀਸੀ ਆ ਕਿ ਇਹ ਨਹੀਂ ਸੀ ਆਉਣਾ ਚਾਹੁੰਦਾ, ਆਪਣਾ ਕੋਈ ਛੋਟਾ ਮੋਟਾ ਪੀਅਨ ਮੇਰੀ ਸਟੇਟਮੈਂਟ ਲੈਣ ਲਈ ਭੇਜ ਦਿੰਦਾ, ਪਰ ਇਹਨੇ ਉਹ ਵੀ ਚੀਜ਼ ਨਹੀਂ ਸਮਝੀ। ਇਸ ਇਲੈਕਸ਼ਨ ਤੋਂ ਬਾਅਦ ਇਸ ਡੀਸੀ ਦੇ ਅਗੇਂਸਟ ਵਿਦ ਪ੍ਰੂਫ, ਜਿਹੜੀ ਇਹਨੇ ਕਿਹਾ ਕਿ ਉੱਥੇ ਕੋਈ ਪ੍ਰੂਫ ਨਹੀਂ, ਉਹ ਪ੍ਰੂਫ ਲੈ ਕੇ ਹਾਈ ਕੋਰਟ 'ਚ ਜਾਊਂਗਾ ਔਰ ਇਸ ਡੀਸੀ ਦੀ ਸੀਬੀਆਈ ਦੀ ਇਨਕੁਆਇਰੀ ਮੰਗਾਂਗਾ। ਇਹਨਾਂ ਦਿਨਾਂ 'ਚ ਤੇ ਮੈਂ ਹੁਣ ਬਿਜ਼ੀ ਹਾਂ, ਪਰ ਮੇਰੇ ਕੋਲ ਮੇਰੇ ਮੋਬਾਈਲ 'ਚ, ਮੇਰੇ ਵਰਕਰਾਂ ਦੇ ਮੋਬਾਈਲ 'ਚ ਇੱਕ ਇੱਕ ਚੀਜ਼ ਦੀ ਰਿਕਾਰਡਿੰਗ ਹੈ ਔਰ ਹਰ ਬੰਦੇ ਕੋਲ ਜਿੱਥੋਂ ਜਦੋਂ ਟੈਲੀਫੋਨਾਂ ਦੀ ਕਾਲਸ ਆਉਂਦੀਆਂ ਰਹੀਆਂ। ਈਵਨ ਐਸਐਸਪੀ ਤੇ ਮੈਨੂੰ ਬੜੀ ਹੈਰਾਨਗੀ ਆ ਕਿ ਐਸਐਸਪੀ ਬਟਾਲਾ ਜਿਹਦੇ ਕੋਲ ਇਹਨੇ ਰਿਪੋਰਟ ਮੰਗੀ, ਉਹਨੂੰ ਹਰ ਆਦਮੀ ਦਾ ਪਤਾ ਔਰ ਉਹਦੇ ਕੋਲ ਗਏ ਕਿਸੇ ਵੀ ਗੈਂਗਸਟਰ ਦੇ, ਪੁਲਿਸ ਤੇ ਉਹਨਾਂ ਦੇ ਆਪ ਸਮਝੌਤੇ ਕਰਾਉਂਦੀ ਐਕਸਟੋਰਸ਼ਨ ਦੇ ਵਿੱਚ ਲੋਕਾਂ ਦੀਆਂ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਡੀਸੀ ਨੂੰ ਜ਼ਰੂਰ ਦੱਸਿਆ ਜਾਏਗਾ ਕਿ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦਾ ਕੀ ਮਤਲਬ ਹੈ ਔਰ ਇਹਦਾ ਮੈਂ ਪੂਰਾ ਹਾਈ ਕੋਰਟ 'ਚ ਵੇਰਵਾ ਇਕੱਠਾ ਕਰਕੇ ਇਹਦੇ ਅਗੇਂਸਟ ਜਾਵਾਂਗਾ।
Thank you.